ਸੋ ਜੋ ਬੋਲੇ ਸੋ ਨਿਰਭੈ।
ਹਾਂਜੀ ਸਰ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਹਿਬ ਤੁਹਾਨੂੰ ਨਾਲ ਪਾਉਣਾ ਹੋਊਗਾ ਹੁਣ ਸ਼ਾਮ ਸ਼ਾਮ ਤੱਕ। ਕੀ ਨਾਮ ਜੀ ਆਪਣਾ ਤੇ ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਾਰਨ ਹੈ?
ਮੇਰਾ ਨਾਮ ਜੋਤੀ ਹੈ ਅਤੇ ਮੈਂ ਤੇਈ ਤਰੀਕ ਦੀ ਐਫ ਆਈ ਆਰ ਕਰੀ ਦਿੱਤੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੂੰ, ਡੀ ਐਸ ਪੀ ਥਾਣਾ ਜੰਡਿਆਲੇ ਦਿੱਤੀ ਹੋਈ ਸੀ। ਚਾਰ ਤਰੀਕ ਦੀ ਮੇਰੀ ਐਫ ਆਈ ਆਰ ਦਿੱਤੀ ਹੋਈ ਸੀ ਅਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਮੁੰਡੇ ਨੂੰ ਗ੍ਰਿਫਤਾਰ ਨਹੀਂ ਕਰਦੀ ਪਈ ਜੀ, ਕਿਉਂਕਿ ਉਹਨਾਂ ਵਿੱਚ ਸਵਾਮੀ ਮੇਘਨਾਥ ਜਿਹੜਾ ਉਹਨਾਂ ਦੀ ਮਦਦ ਕਰਦਾ ਪਿਆ
ਹੂੰ। ਕਿਸ ਬੇਸ ਤੇ ਐਫ ਆਈ ਦਰਜ ਕਰਾਈ ਸੀ, ਕੀ ਕਾਰਨ ਸੀ?
ਕਿ ਉਹ ਮੇਰੀਆਂ ਮੁੰਡੇ ਨੇ ਫੋਟੋਆਂ ਵਾਇਰਲ ਕੀਤੀਆਂ ਸੀ ਸੋਸ਼ਲ ਮੀਡੀਆ 'ਤੇ, ਮੇਰੀਆਂ ਫੋ ਫੋਟੋਆਂ ਪਾ ਦਿੱਤੀਆਂ ਸੀ, ਠੀਕ ਹੈ। ਜਿਹੜੇ ਫਰੈਂਡ ਸਰਕਲ 'ਚ ਸੀ ਨੋਰਮਲ ਫੋਟੋਆਂ, ਉਹਨੇ ਬਲੈਕਮੇਲ ਕਰਕੇ ਇੰਸਟਾਗ੍ਰਾਮ 'ਤੇ ਪਾਈਆਂ ਹੋਈਆਂ ਜੇ, ਠੀਕ ਹੈ।
ਹੂੰ।
ਮੇਰੀਆਂ ਫੋਟੋਆਂ ਵਾਇਰਲ ਕੀਤੀਆਂ ਹੋਈਆਂ ਵਾ ਅਤੇ ਮੈਨੂੰ ਧਮਕੀ ਦਿੱਤੀ ਸੀ ਕਿ ਤੂੰ ਵੀ ਆਪਣੇ ਹਸਬੈਂਡ ਨੂੰ ਡਿਵੋਰਸ ਦੇ, ਤੂੰ ਮੇਰੇ ਨਾਲ ਵਿਆਹ ਕਰਾ, ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਏਂਗੀ ਤਾਂ ਮੈਂ ਤੈਨੂੰ ਮਾਰ ਦੇਣਾ ਜਾਂ ਤੇਰੀ ਫੈਮਿਲੀ ਨੂੰ ਮਾਰ ਦੇਣਾ ਵਾ।
ਹੂੰ।
ਅਤੇ ਮੈਨੂੰ ਜ਼ਬਰਦਸਤੀ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿੱਥੇ ਮੈਂ ਜੋਬ ਕਰਦੀ ਸੀ, ਠੀਕ ਹੈ।
ਹੂੰ।
ਅਤੇ ਹੁਣ ਮੈਂ ਐਸ ਐਸ ਪੀ ਕੋਲ ਇੱਥੇ ਦਫ਼ਤਰੇ ਆਈ ਹੋਈ ਜੇ ਇੱਥੇ, ਅਤੇ ਪਰ ਮੈਨੂੰ ਇੰਨੇ ਅਨਿਆਏ ਨਹੀਂ ਮਿਲਦਾ ਪਿਆ ਜੇ। ਅਤੇ ਹੁਣ ਮੈਂ ਇਹੀ ਮੰਗ ਕਰਦੀ ਹਾਂ ਕਿ
ਤੇ ਉਹ ਮੁੰਡਾ ਕੌਣ ਹੈ ਵੀ ਕਿ- ਕਿਸੇ ਪਾਰਟੀ ਨਾਲ ਰਿਲੇਟਿਵ ਹੈ ਜਾਂ ਕੌਣ ਹੈ?
ਹਾਂਜੀ, ਇਹ ਮੈਂ ਸਵਾਮੀ ਮੇਘਨਾਥ ਉਹਨਾਂ ਦੀ ਮਦਦ ਕਰਦੇ ਪਏ ਆ, ਕਿਉਂਕਿ ਉਹ ਮੁਜਰਮ ਨੂੰ ਪਨਾਹ ਦਿੰਦੇ ਆ ਆਪਣੀ ਸ਼ਰਨ ਵਿੱਚ।
ਹਾਂਜੀ। ਹੂੰ ਹੂੰ।
ਅਤੇ ਦੇਖੋ, ਜੇ ਉਹਨਾਂ ਦੇ ਨਾਲ ਨਾਲ ਜੇ ਉਹ ਘੁੰਮ ਰਿਹਾ ਵਾ, ਵੀਡੀਓ ਵਿੱਚ ਆ ਰਿਹਾ ਹੈ ਨਾ, ਉਹ ਮਦਦ ਕਰਦੇ ਪਏ ਉਹਨਾਂ ਦੀ, ਹੈ ਨਾ, ਸਵਾਮੀ ਮੇਘਨਾਥ ਉਹਨਾਂ ਦੀ ਮਦਦ ਕਰਦੇ ਪਏ ਆ ਅਤੇ ਉਹਨਾਂ ਨੂੰ ਸ਼ਰਮ ਆਪਣੀ ਸ਼ਰਨ ਵਿੱਚ ਵੀ ਉਹਨਾਂ ਨੂੰ ਰੱਖਦੇ ਪਏ ਆ ਨਾ ਮੁਜਰਮ ਨੂੰ ਇੱਕ ਹਿਸਾਬ ਦਾ ਨਾ।
ਹੂੰ।
ਅਤੇ ਪੁਲਿਸ ਪ੍ਰਸ਼ਾਸਨ ਇਹੀ ਕਹੀ ਜਾਂਦੀ ਹੈ ਕਿ ਬਈ ਮੁਜਰਮ ਫਰਾਰ ਹੈ ਇਸ ਟਾਈਮ, ਅਸੀਂ ਉਹਨੂੰ ਨਹੀਂ ਲੱਭਦੇ ਪਏ, ਹੈ ਨਾ।
ਹੂੰ।
ਅਤੇ ਉਹ ਸਵਾਮੀ ਮੇਘਨਾਥ ਦੀ ਸ਼ਰਨ ਵਿੱਚ ਆ, ਉਹ ਪਹਾੜਾਂ ਵਿੱਚ ਵੀ ਘੁੰਮ ਰਿਹਾ ਉਹਦੇ ਨਾਲ, ਹੈ ਨਾ। ਅਤੇ ਉਹਨਾਂ ਨੇ ਆਪਣੀ ਸ਼ਰਨ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਵਾ ਅਤੇ ਇਹਦੇ ਵਿੱਚ ਜਿੰਨਾ
ਹੂੰ। ਤੁਸੀਂ ਕਿੱਦਾਂ ਯਕੀਨ ਨਾਲ ਕਹਿ ਸਕਦੇ ਵੀ ਉਹਨਾਂ ਦੇ ਨਾਲ ਹੈ?
ਸਾਡੇ ਕੋਲ ਉਹਨਾਂ ਨੇ ਇੰਸਟਾਗ੍ਰਾਮ 'ਤੇ ਵੀਡੀਓ ਪਾਈਆਂ ਹੋਈਆਂ ਵਾ, ਉਹਨਾਂ ਦੇ ਨਾਲ ਨਾਲ ਘੁੰਮ ਰਿਹਾ ਵਾ, ਜਿੱਥੇ ਜਿੱਥੇ ਮੇਘਨਾਥ ਜਾ ਰਿਹਾ ਹੈ ਨਾ, ਅਤੇ ਉੱਥੇ ਉੱਥੇ ਉਹ ਮੁੰਡਾ ਵੀ ਨਾਲ।
ਤੁਸੀਂ ਪ੍ਰਸ਼ਾਸਨ ਨੂੰ ਉਹ ਫੋਟੋਆਂ ਦਿਖਾਈਆਂ?
ਹਾਂਜੀ, ਮੈਂ ਦਿਖਾਈਆਂ ਹੋਈਆਂ ਵਾ, ਮੈਂ ਫੁਟੇਜ ਉਹਨਾਂ ਸਾਰੀਆਂ ਦਿਖਾਈਆਂ, ਵੀਡੀਓ ਦਿਖਾਈਆਂ ਹੋਈਆਂ ਇੰਸਟਾਗ੍ਰਾਮ ਦੀਆਂ। ਹੁਣੇ ਤੇ ਮੈਂ ਦਿਖਾ ਕੇ ਉਹਨਾਂ ਦੇ ਆਈ ਹਾਂ ਕਿ ਵੇਖੋ ਬਈ, ਆਹ ਦੇਖੋ, ਮੁਜਰਮ ਜਿੱਥੇ ਸ਼ਰਮ ਸ਼ਰਮ ਵਿੱਚ ਦੇਣ ਦੇ ਉਹਨਾਂ ਨੂੰ ਆਪਣੇ ਪਨਾਹ ਦੇਣ ਦੇ ਆ, ਸਵਾਮੀ ਮੇਘਨਾਥ ਦੇਣ ਦੇ, ਹੈ ਨਾ। ਅਤੇ ਬਈ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੂੰਗੀ ਕਿ ਜੇ ਅੱਜ ਸ਼ਾਮ ਤੱਕ ਮੇਰੀ ਮੈਨੂੰ ਇਨਸਾਫ ਨਾ ਦਿੱਤਾ ਗਿਆ, ਮੁੰਡੇ 'ਤੇ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਤਾਂ ਮੈਂ ਅਣਮਿੱਥੇ ਸਮੇਂ ਲਈ ਬੈਠ ਜਾਣਾ ਜੇ।
ਨੈਕਸਟ ਸਟੈਪ ਕੀ ਹੈ ਜੀ ਤੁਹਾਡਾ? ਅਹ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਅੱਜ ਡੀਸੀ ਦਫ਼ਤਰ ਆ ਪੁੱਜੇ ਹੋ, ਕੀ ਕਰਨਾ ਹੈ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ। ਮਸਲਾ ਵਾ ਜੀ ਤੇਈ ਤਰੀਕ ਦਾ ਜਿਹੜਾ ਇੱਕ ਸੌ ਇੱਕ ਬਟਾ ਦੋ ਹਜ਼ਾਰ ਚੌਵੀ ਦਾ ਜਿਹੜਾ ਪਰਚਾ ਦਰਜ ਆ ਥਾਣਾ ਜੰਡਿਆਲਾ ਵਿਖੇ, ਉਹਦੇ ਵਿੱਚ ਲੜਕੀ ਅਮਨਦੀਪ ਕੌਰ ਆ ਜਿਹੜਾ ਉਹਨੂੰ ਬਿਲਕੁਲ ਨਿਆਂ ਨਹੀਂ ਮਿਲਦਾ ਪਿਆ। ਲੜਕੇ ਵੱਲੋਂ ਜਿਹੜੀਆਂ ਵਾ ਜਿਹੜੀਆਂ ਇਹਦੀਆਂ ਅਸ਼ਲੀਲ ਜਿਹੜੀਆਂ ਫੋਟੋਗ੍ਰਾਫ ਜਿਹੜੀਆਂ ਅਪਲੋਡ ਕੀਤੀਆਂ ਗਈਆਂ ਸੀਗੀਆਂ ਔਰ ਪਰਚਾ ਵੀ ਦਰਜ ਆ, ਇਸ ਦੇ ਬਾਵਜੂਦ ਵੀ ਜਿਹੜਾ ਪੁਲਿਸ ਵੱਲੋਂ ਅਰੈਸਟ ਨਹੀਂ ਕੀਤਾ ਜਾ ਰਿਹਾ। ਉਹਦਾ ਮੇਨ ਕਾਰਨ ਆ ਜਿਹੜਾ ਸਵਾਮੀ ਮੇਘਨਾਥ ਜੀ ਆ, ਜਿਹੜੇ ਸਾਡੇ ਸਮਾਜ ਤੋਂ ਹੀ ਆ, ਉਹਨਾਂ ਦੀ ਉਹਨਾਂ ਨੂੰ ਪੂਰੀ ਉਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਆ, ਉਹਨਾਂ ਦੀ ਪਨਾਹ ਦੇ ਵਿੱਚ ਹੈਗਾ। ਇੱਕ ਮੁਜਰਮ ਨੂੰ ਉਹ ਪਨਾਹ ਦੇ ਰਹੇ ਆ ਕਿ ਸੰਤ ਦੇ ਬਾਣੇ ਦੇ ਵਿੱਚ ਹੋ ਕੇ ਉਹ ਇੱਕ ਮੁਜਰਮ ਨੂੰ ਪਨਾਹ ਦੇ ਰਹੇ ਆ। ਜਿੱਥੇ ਵੀ ਆ, ਚਾਹੇ ਵਾਲਮੀਕੀ ਆਸ਼ਰਮ ਆ, ਚਾਹੇ ਪਹਾੜਾਂ 'ਤੇ ਆ, ਸੇਮ ਲੋਕੇਸ਼ਨ 'ਤੇ ਜਿੱਥੇ ਉਹ ਤਪੱਸਿਆ ਕਰਦੇ ਪਏ ਆ, ਉੱਥੇ ਹੀ ਉਹ ਨਾਲ ਬਹਿ ਕੇ ਰੀਲਾਂ ਬਣਾ ਰਿਹਾ ਵਾ, ਜੋ ਕਿ ਬਹੁਤ ਗਲਤ ਗੱਲ ਆ। ਇੱਕ ਇੱਕ ਸੰਤ ਹੋ ਕੇ ਉਹਨਾਂ ਨੂੰ ਬਿਲਕੁਲ ਨਹੀਂ ਐਸਾ ਕਰਨਾ ਚਾਹੀਦਾ। ਲੜਕੀ ਨੇ ਪਿਛਲੇ ਮੰਗਲਵਾਰ ਜਿਹੜਾ ਉੱਥੇ ਥਾਣਾ ਜੰਡਿਆਲਾ ਦੇ ਬਾਹਰ ਜਿਹੜਾ ਪ੍ਰੋਟੈਸਟ ਕੀਤਾ ਸੀਗਾ, ਜਿੱਥੇ ਲੜਕੀ ਬੇਹੋਸ਼ ਹੋ ਕੇ ਵੀ ਡਿੱਗ ਪਈ। ਇਸ ਦੇ ਬਾਵਜੂਦ ਵੀ ਜਿਹੜਾ ਕਿ ਪੁਲਿਸ ਵੱਲੋਂ ਇਹਨੂੰ ਬਿਲਕੁਲ ਨਿਆਂ ਨਹੀਂ ਦਿੱਤਾ ਜਾ ਰਿਹਾ। ਕੱਲ੍ਹ ਆਪਾਂ ਕਾਰਨ ਜਿਹੜਾ ਵਾ, ਜਿਹੜੀ ਪੁਲਿਸ ਜਿਹੜੀ ਆ ਅੰਡਰ ਪ੍ਰੈਸ਼ਰ ਜਿਹੜੀ ਆ ਸਵਾਮੀ ਮੇਘਨਾਥ ਦੇ ਕੰਮ ਕਰਦੀ ਪਈ ਹੈ, ਕਿਉਂਕਿ ਡਿਪਟੀ ਸਾਹਿਬ ਦਾ ਵੀ ਰਵੱਈਆ ਜਿਹੜਾ ਵਾ ਨਾ ਕਿਤੇ ਨਾ ਕਿਤੇ ਜਿਹੜਾ ਇੱਕ ਚਿੰਤਾ ਦਾ ਵਿਸ਼ੇ ਸਾਨੂੰ ਲੱਗਦਾ ਪਿਆ ਵਾ, ਕਿਉਂਕਿ ਉਹ ਬਹੁਤ ਅੰਡਰ ਪ੍ਰੈਸ਼ਰ ਜਿਹਾ ਹੋ ਕੇ ਕੰਮ ਕਰਦੇ ਪਏ ਆ ਕਿ ਮੁੰਡਾ ਜੀ ਕਦੀ ਉਹ ਕਹਿ ਦਿੰਦੇ ਆ ਕਿ ਵੀ ਮੁੰਡਾ ਜਿਹੜਾ ਵਾ ਗੰਭੀਰ ਰੂਪ ਨਾਲ ਜਿਹੜਾ ਮਰਨੇ ਪਿਆ ਹੋਇਆ ਵਾ, ਅਤੇ ਕਦੀ ਕਹਿ ਦਿੰਦੇ ਆ ਜੀ ਉਹ ਫਰਾਰ ਹੈਗਾ ਵਾ।
ਕਾਰਨ ਕੀ ਸਮਝਦੇ ਜੀ?
ਪਰ ਅੱਜ ਜਿਹੜੀਆਂ ਸਾਨੂੰ ਵੀਡੀਓਜ਼ ਮਿਲੀਆਂ ਵਾ, ਸਵਾਮੀ ਜਿਹੜੀ ਮੇਘਨਾਥ ਆ, ਉਹਨਾਂ ਦੀ ਜਿਹੜੀ ਸੋਸ਼ਲ ਮੀਡੀਆ 'ਤੇ ਜਿਹੜੀ ਉਹਨਾਂ ਦੀ ਇੰਸਟਾਗ੍ਰਾਮ ਦੀ I D ਆ, ਉਹਦੇ ਵਿੱਚ ਰੀਸੈਂਟਲੀ ਹਾਂਜੀ, ਐਸ ਪੀ ਸਾਹਿਬ ਨੂੰ ਅਸੀਂ ਮਿਲੇ ਹਾਂ ਜੀ, ਦਿਖਾਈਆਂ ਵਾ।
ਸਰ, ਤੁਸੀਂ ਪ੍ਰਸ਼ਾਸਨ ਨੂੰ ਦਿਖਾਈਆਂ ਫੋਟੋ?
ਔਰ ਮੈਂ ਇਹ ਦੱਸਣਾ ਚਾਹਾਂਗਾ, ਰੀਸੈਂਟਲੀ ਦੋ ਦਿਨ ਪਹਿਲਾਂ ਜਿਹੜੀ ਅਪਲੋਡ ਹੋਈਆਂ ਵਾ, ਸਵਾਮੀ ਮੇਘਨਾਥ ਦੀ ਜਿਹੜੀ ਉਹਨਾਂ ਦੀ ਅਫੀਸ਼ੀਅਲ I D ਹੈਗੀ ਆ, ਉਹਦੇ ਵਿੱਚ ਦੋ ਦਿਨ ਪਹਿਲਾਂ ਜਿਹੜੀਆਂ ਵੀਡੀਓਸ ਅਪਲੋਡ ਹੋਈਆਂ ਵਾ, ਉਹਦੇ ਵਿੱਚ ਲੜਕਾ ਜਿਹੜਾ ਵਾ ਉਹਨਾਂ ਦੇ ਨਾਲ ਵਿਆਹ ਦੇ ਵਿੱਚ ਵੀ ਜਾ ਰਿਹਾ ਵਾ, ਵਾਲਮੀਕੀ ਆਸ਼ਰਮ ਦੇ ਵਿੱਚ ਵੀ ਜਾ ਰਿਹਾ ਵਾ, ਔਰ ਪਹਾੜਾਂ ਦੇ ਵਿੱਚ ਵੀ ਜਿੱਥੇ ਉਹ ਤਪੱਸਿਆ ਕਰ ਬੈਠੇ ਆ, ਉੱਥੇ ਹੀ ਬਹਿ ਕੇ ਉਹ ਰੀਲਸ ਬਣਾ ਰਿਹਾ ਵਾ। ਇਹ ਮੈਂ ਮੈਂ ਨਹੀਂ ਸਮਝਦਾ ਕਿ ਵੀ ਇਹ ਇੱਕ ਸੰਤ ਦੇ ਬਾਣੇ ਦੇ ਵਿੱਚ ਹੋ ਕੇ ਵੀ ਇਹ ਜਿਹੜਾ ਕੰਮ ਉਹ ਕਰਦੇ ਪਏ ਆ, ਇੱਕ ਬਹੁਤ ਨਿੰਦਣਯੋਗ ਆ ਔਰ ਅਸੀਂ ਇਸ ਦੀ ਬਿਲਕੁਲ ਨਿੰਦਿਆ ਕਰਦੇ ਹਾਂ। ਇੱਕ ਲੜਕੀ ਆ, ਉਹਨੂੰ ਨਿਆਂ ਨਹੀਂ ਦਿੱਤਾ ਜਾ ਰਿਹਾ ਔਰ ਪ੍ਰਸ਼ਾਸਨ ਜਿਹੜਾ ਵਾ ਔਰ ਐਸੇ ਦੋਸ਼ੀਆਂ ਜਿਹੜੇ ਮੁਜਰਮ ਲੋਕ ਜਿਹੜੇ ਆ, ਉਹਨਾਂ ਦੀ ਸਪੋਰਟ ਕਰਦੇ ਪਏ ਆ।
ਸਰ, ਪ੍ਰਸ਼ਾਸਨ ਅਗਰ ਤੁਹਾਡੀ ਨਹੀਂ ਮੰਗ ਪੂਰੀ ਕਰਦਾ ਤੇ ਨੈਕਸਟ ਸਟੈਪ ਕੀ ਹੈ?
ਪ੍ਰਸ਼ਾਸਨ ਦੇਖੋ, ਜੇ ਲੜਕੀ ਵੱਲੋਂ ਅਲਟੀਮੇਟਮ ਦੇ ਦਿੱਤਾ ਗਿਆ ਵਾ ਕਿ ਜੇ ਅੱਜ ਸ਼ਾਮ ਤੱਕ ਜੇ ਕੋਈ ਕਾਰਵਾਈ ਕਰਦਾ ਵਾ ਪ੍ਰਸ਼ਾਸਨ, ਜੇ ਉਹਨੂੰ ਗ੍ਰਿਫਤਾਰ ਕਰਦਾ ਵਾ ਤੇ ਠੀਕ ਹੈ, ਨਹੀਂ ਤੇ ਲੜਕੀ ਵੱਲੋਂ ਪਰਿਵਾਰ ਸਮੇਤ ਜਿਹੜਾ ਵਾ ਭੁੱਖ ਹੜਤਾਲ 'ਤੇ ਬੈਠਿਆ ਜਾਏਗਾ ਔਰ ਜਿਹਦੀ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਦੇ ਸਵਾਮੀ ਮੇਘਨਾਥ ਹੋਣਗੇ ਔਰ ਜਾਨੀ ਮਾਲੀ ਨੁਕਸਾਨ ਦੇ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ।
ਹੂੰ ਠੀਕ ਹੈ। ਹਾਂ ਜੀ ਜੀ ਆਪਣਾ ਨਾਮ ਦੱਸ ਕੇ।
ਬਾਬਾ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਤੁਸੀਂ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸੰਨੀ ਨਾਥ ਜੀ। ਜੋ ਸਾਡੀ ਭੈਣ ਅਮਨਦੀਪ ਕੌਰ ਦੀ ਜੋ ਦਰਖਾਸਤ ਚੱਲਦੀ ਪਈ ਜੰਡਿਆਲੇ, ਹਜੇ ਤੱਕ ਮੁੰਡੇ ਨੂੰ ਅਰੈਸਟ ਨਹੀਂ ਕੀਤਾ ਗਿਆ ਅਤੇ ਇਹ ਜੋ ਵੀ ਕਰਦੇ ਪਏ ਸੰਤ ਸਵਾਮੀ ਮੇਘਨਾਥ ਜੀ ਦੇ ਕਰਕੇ ਹਜੇ ਤੱਕ ਉਹਨੂੰ ਪੁਲਿਸ ਅਰੈਸਟ ਨਹੀਂ ਕਰਦੀ ਪਈ। ਅਸੀਂ ਭੈਣ ਅਮਨਦੀਪ ਕੌਰ ਜੀ ਦਾ ਸਮਰਥਨ ਕਰਦੇ ਨੇ। ਜੇ ਕੱਲ੍ਹ ਨੂੰ ਇਹਨੂੰ ਕੁਛ ਵੀ ਹੋ ਜਾਂਦਾ ਸਾਡੀ ਭੈਣ ਨੂੰ ਸਾਡੀ ਭੈਣ ਨੂੰ ਕੱਲ੍ਹ ਨੂੰ ਕੋਈ ਵੀ ਬਾ- ਗੱਲਬਾਤ ਜਾਂ ਪਰਿਵਾਰ ਨੂੰ ਕੋਈ ਵੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੀ ਮਹਾਰਾਜ ਜੀ, ਤੁਹਾਡੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਆਈ ਵੀ ਕਿਸੇ ਮੁੰਡੇ ਦੀ ਮਦਦ ਕਰ ਰਹੇ ਹੋ, ਕੀ ਮਾਮਲਾ ਜੀ?
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਵਾਲਮੀਕੀ ਸਮਾਜ ਦੀਆਂ ਸੰਸਥਾਵਾਂ ਦੇ ਸਰਵੋੱਚ ਨਿਰਦੇਸ਼ਕ ਜਿਹੜਾ ਸਾਨੂੰ ਸਥਾਪਿਤ ਕੀਤਾ ਗਿਆ ਵਾਲਮੀਕੀ ਸਮਾਜ ਦੀਆਂ ਤਕਰੀਬਨ ਚਾਲੀ ਸੰਸਥਾਵਾਂ ਵੱਲੋਂ, ਅਤੇ ਜਿਸ ਦਾ ਮੇਨ ਉਦੇਸ਼ ਇਹੀ ਸੀ ਕਿ ਲੋਕਾਂ ਨੂੰ ਜਿਹੜਾ ਬਲੈਕਮੇਲਿੰਗ ਤੋਂ ਬਚਾਇਆ ਜਾ ਸਕੇ, ਕਿਉਂਕਿ ਖੁਦ ਵਾਲਮੀਕੀ ਸਮਾਜ ਦੇ ਕੁਛ ਐਸੇ ਨੁਮਾਇੰਦੇ ਜਿਹੜੇ ਖੁਦ ਸਮਾਜ ਨੂੰ ਹੀ ਜਿਹੜਾ ਬਲੈਕਮੇਲ ਕਰਦੇ ਨੇ। ਪਹਿਲਾਂ ਉਸ 'ਤੇ ਮੁਕੱਦਮਾ ਦਰਜ ਕਰਵਾਉਂਦੇ ਨੇ ਅਤੇ ਬਾਅਦ ਵਿੱਚ ਉਸ ਪਰਚੇ ਦੇ ਰਾਜੀਨਾਮੇ ਦੀ ਅਵਧੀ ਦੇ ਵਿੱਚ ਮੋਟੀ ਰਕਮ ਜਿਹੜੀ ਆ ਵਸੂਲ ਕੀਤੀ ਜਾਂਦੀ ਆ। ਕਾਫੀ ਦਿਨ ਤੋਂ ਇੱਕ ਮਾਮਲਾ ਜਿਹੜਾ ਸਾਡੇ ਵੀ ਧਿਆਨ ਦੇ ਵਿੱਚ ਆਇਆ ਸੀ, ਜਿਸ ਦੇ ਵਿੱਚ ਪਿੰਡ ਮੰਨਣ ਦਾ ਇੱਕ ਨੌਜਵਾਨ ਜੋ ਕਿ ਦਲਿਤ ਸਮਾਜ ਤੋਂ ਮਜ਼੍ਹਬੀ ਸਿੱਖ ਪਰਿਵਾਰ ਤੋਂ ਹੀ ਆ, ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿਉਂਕਿ ਲਗਾਤਾਰ ਪ੍ਰਸ਼ਾਸਨ ਨੂੰ, ਪ੍ਰੈਸ ਨੂੰ ਇਸ ਗੱਲ ਤੇ ਗੁੰਮਰਾਹ ਕੀਤਾ ਜਾ ਰਿਹਾ ਕਿ ਲੜਕੀ ਜਿਹੜੀ ਆ ਦਲਿਤ ਸਮਾਜ ਦੀ ਆ। ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਲੜਕਾ ਹੈ ਉਹ ਵੀ ਮਜ਼੍ਹਬੀ ਸਿੱਖ ਹੀ ਸਮਾਜ ਦਾ ਹੈ। ਤੇ ਦੂਸਰੇ ਪਾਸੇ ਤੁਸੀਂ ਸਾਰੇ ਆਪਾਂ ਜਿਸ ਦੁਨੀਆ ਵਿੱਚ, ਜਿਸ ਸਮਾਜ ਵਿੱਚ ਰਹਿੰਦੇ ਹਾਂ, ਉਸ ਦੇ ਵਿੱਚ ਆਪਾਂ ਭਲੀ ਭਾਂਤੀ ਜਾਣੂ ਹਾਂ ਕਿ ਵਿਆਹੀ ਜਨਾਨੀ ਜੇ ਵਿਆਹ ਤੋਂ ਬਾਅਦ ਕਿਸੇ ਨਾਲ ਸੰਬੰਧ ਬਣਾਵੇ ਤਾਂ ਤੁਸੀਂ ਕਿਸ ਦਾ ਚਰਿੱਤਰ ਮਾੜਾ ਕਹੋਗੇ, ਲੜਕੇ ਦਾ ਕਹੋਗੇ ਜਾਂ ਲੜਕੀ ਦਾ ਕਹੋਗੇ? ਮੈਂ ਉਹ ਵੀਡੀਓ, ਉਹ ਫੋਟੋਆਂ ਆਪ ਜੀ ਦੇ ਚੈਨਲ ਮਾਧਿਅਮ ਨਹੀਂ ਦਿਖਾਉਣਾ ਚਾਹੁੰਦਾ। ਐਸੀਆਂ ਫੋਟੋਆਂ, ਐਸੀਆਂ ਵੀਡੀਓ ਇਸ ਵਕਤ ਐਟ ਪ੍ਰੈਜ਼ੈਂਟ ਮੇਰੇ ਫੋਨ ਦੇ ਵਿੱਚ ਮੌਜੂਦ ਨੇ, ਜਿਹੜੀਆਂ ਲੜਕਾ ਪਰਿਵਾਰ ਵੱਲੋਂ ਮੈਨੂੰ ਦਿੱਤੀਆਂ ਗਈਆਂ, ਜੋ ਕਿ ਨਾ ਦੇਖਣ ਯੋਗ ਨੇ। ਪਰ ਮੈਂ ਉਹਦੇ ਵਿੱਚ ਖਾਸ ਕਰਕੇ ਤੁਹਾਨੂੰ ਦਿਖਾਉਣਾ ਚਾਹਾਂਗਾ, ਇੱਥੇ ਕੈਮਰਾਮੈਨ ਗੌਰ ਕਰਨ ਕਿ ਆਹ ਕਿਸ ਤਰ੍ਹਾਂ ਗੂਗਲ ਪੇ ਉਸਦੇ ਅਕਾਊਂਟ ਦੇ ਵਿੱਚ ਪੈਸੇ ਪਵਾਏ ਗਏ ਅਤੇ ਆਹ ਦੇਖੋ ਮੈਸੇਜ ਅਤੇ ਹੋਰ ਵੀ ਤੁਸੀਂ ਇਹਦੇ ਵਿੱਚ ਕਾਫੀ ਐਸੀ ਵੀਡੀਓ, ਐਸੀਆਂ ਫੋਟੋਆਂ ਆਹ ਦੇਖ ਸਕਦੇ ਹੋ ਤੁਸੀਂ। ਜੇਕਰ ਲੜਕਾ ਇਹਦੇ ਵਿੱਚ ਦੋਸ਼ੀ ਹੈ, ਪ੍ਰਸ਼ਾਸਨ ਨੇ ਉਸਦੇ ਮੁਕੱਦਮਾ ਦਰਜ ਕੀਤਾ ਤਿੰਨ ਸੌ ਚੁਰੰਜਾ, ਪੰਜ ਸੌ ਛੇ, ਪੰਜ ਸੌ ਨੌ ਦਾ ਅਤੇ ਉਸਦੀ ਜਿਹੜੀ ਜ਼ਮਾਨਤ ਹੈ ਮਾਣਯੋਗ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ ਇਸ ਵਕਤ ਅਤੇ ਉਸ ਦੀ ਇਨਕੁਆਇਰੀ ਜਿਹੜੀ ਮਾਣਯੋਗ ਐਸ ਐਸ ਪੀ ਸਾਹਿਬ ਦਿਹਾਤੀ ਜੀ ਨੇ ਡੀ ਐਸ ਪੀ ਜੰਡਿਆਲਾ ਜੀ ਨੂੰ ਮਾਰਕ ਕੀਤੀ ਅਤੇ ਵਿਸ਼ੇਸ਼ ਤੌਰ ਤੇ ਗੱਲ ਕਹੀ ਗਈ ਜਦ ਤੱਕ ਇਸ ਦੀ ਇਨਕੁਆਇਰੀ ਜਾਂਚ ਕੰਪਲੀਟ ਨਹੀਂ ਹੁੰਦੀ ਕਿਸੇ ਨੂੰ ਵੀ ਜਿਹੜਾ ਇਸ ਦੇ ਵਿੱਚ ਗ੍ਰਿਫਤਾਰ ਨਾ ਕੀਤਾ, ਕਿਉਂਕਿ ਸਾਨੂੰ ਪਤਾ ਹੈ ਕਿ ਜਦੋਂ ਇਨਕੁਆਇਰੀ ਚੱਲਦੀ ਹੈ ਉਸ ਵਕਤ ਕਿਸੇ ਦੀ ਵੀ ਜਿਹੜੀ ਗ੍ਰਿਫਤਾਰੀ ਨਹੀਂ ਹੁੰਦੀ। ਨਾਲੇ ਇਹ ਮਾਮਲਾ ਕੋਈ ਐਡਾ ਵੱਡਾ ਕੋਈ ਮਾਮਲਾ ਨਹੀਂ ਸੀ, ਇਹ ਸਾਡੇ ਹੀ ਸਮਾਜ ਦਾ ਮਾਮਲਾ, ਪਰ ਜਾਣ ਬੁੱਝ ਕੇ ਇਸ ਮਾਮਲੇ ਨੂੰ ਗਰਮਾਇਆ ਜਾ ਰਿਹਾ ਤਾਂ ਜੋ ਲੜਕਾ ਪਰਿਵਾਰ ਕੋਲ ਪੈਸੇ ਜਿਹੜੇ ਐਂਠੇ ਜਾਣ, ਕਿਉਂਕਿ ਲੜਕਾ ਪਰਿਵਾਰ ਦੇ ਉੱਤੇ ਉਸ ਦੇ ਉੱਤੇ ਚਲੋ ਇਹਨਾਂ ਨੇ ਮੁਕੱਦਮਾ ਦਰਜ ਕਰਾਉਣਾ ਹੀ ਸੀ, ਉਸ ਦੇ ਨਾਲ ਹੀ ਨਾਲ ਉਸ ਦੇ ਪਿਤਾ ਦੇ ਜੋ ਕਿ ਅਠਵੰਜਾ ਸਾਲ ਜਿਸ ਦੀ ਉਮਰ ਹੈ ਤੇ ਕਈ ਤਰ੍ਹਾਂ ਦੇ ਗੰਭੀਰ ਰੋਗਾਂ ਤੋਂ ਗ੍ਰਸਤ ਹੈ, ਉਸ ਦਾ ਭਰਾ ਜੋ ਕਿ ਇੱਥੇ ਅੰਮ੍ਰਿਤਸਰ 'ਚ ਰਹਿੰਦਾ ਵੀ ਨਹੀਂ ਹੈ, ਉਹ ਜੀਰਕਪੁਰ ਰਹਿੰਦਾ ਹੈ, ਉਸ ਦਾ ਵੀ ਨਾਮ ਇਸ ਮੁਕੱਦਮੇ 'ਚ ਇਸੇ ਕਰਕੇ ਪੈਸੇ ਲੈਣ ਦੇ ਬਾਰੇ ਸ਼ਾਮਲ ਕੀਤਾ ਗਿਆ। ਦੂਸਰੀ ਗੱਲ ਇੱਥੇ ਇਹ ਵੀ ਤੁਹਾਨੂੰ ਆਪਦੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਕਿ ਲੜਕੇ ਨੂੰ ਜਿਸ ਵਕਤ ਪੁਆਇਜ਼ਨ ਦੇ ਦਿੱਤਾ ਗਿਆ, ਜਦੋਂ ਲੜਕਾ ਇਹਨਾਂ ਨੇ ਸੋਚਿਆ ਕਿ ਲੜਕਾ ਮਰ ਗਿਆ ਹੈ ਅਤੇ ਉਸ ਦੀ ਜਿਹੜੀ ਕੰਪਲੇਂਟ, ਉਸ ਦੀ ਜਿਹੜੀ ਤਫਤੀਸ਼ ਆ ਐਸ ਐਚ ਓ ਜੰਡਿਆਲਾ ਜੀ ਦੀ ਨਿਗਰਾਨੀ ਹੇਠ ਹੋ ਰਹੀ ਸੀ, ਪਰ ਇਹਨਾਂ ਨੇ ਦਬਾਅ ਪਾ ਕੇ ਜਾਣ ਬੁੱਝ ਕੇ ਤੇ ਉੱਥੇ ਦਬਾਅ ਬਣਾਇਆ ਪ੍ਰ- ਪ੍ਰਸ਼ਾਸਨ ਤੇ ਤੇ ਤਿੰਨ ਸੌ ਚੁਰੰਜਾ, ਪੰਜ ਸੌ ਛੇ, ਪੰਜ ਸੌ ਨੌ ਦਾ ਕਰਾਤਾ ਪਰਚਾ ਦਰਜ।
ਮਹਾਰਾਜ ਜੀ, ਕਿਹੜੀਆਂ ਫੋਟੋਆਂ ਕਹਿ ਰਹੇ, ਲੜਕੀ ਕਹਿ ਰਹੀ ਵੀ ਇਹ ਮੇਰੀ ਮੈਰਿਜ ਤੋਂ ਪਹਿਲੋਂ ਦੀਆਂ ਵਾ, ਨਾ ਹੀ ਹੁਣ ਦੀਆਂ।
ਨਾ ਹੀ ਨਾ ਇਸ ਗੱਲ ਇਹ ਤੇ ਇਹ ਕੱਲ੍ਹ
ਦੂਸਰੀ ਗੱਲ ਉਹ ਕਹਿ ਰਹੇ ਆ ਵੀ ਜਾਣ ਬੁੱਝ ਕੇ ਸਾਨੂੰ ਮੈਨੂੰ ਮੁੰਡਾ ਬਲੈਕਮੇਲ ਕਰ ਰਿਹਾ ਵੀ ਆਪਣੇ ਘਰ ਵਾਲੇ ਨੂੰ ਅਹ, ਤਲਾਕ ਦੇ ਤੇ ਮੇਰੇ ਨਾਲ ਮੈਰਿਜ ਕਰਾ। ਇਹਦੇ 'ਚ ਕਿੰਨਾ ਕੁ ਸੱਚ ਹੈ?
ਇਹੀ ਤੁਹਾਨੂੰ ਮੈਂ ਲੱਗਾ ਹੀ ਗੱਲ ਦੱਸਣ ਤੇ ਕੱਲ੍ਹ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ, ਉਹ ਮੈਂ ਇੰਟਰਵਿਊ ਗੌਰ ਨਾਲ ਦੇਖ ਰਿਹਾ ਸੀ। ਤੁਹਾਡੇ ਵਰਗੇ ਇੱਕ ਸੂਝਵਾਨ ਪੱਤਰਕਾਰ ਨੇ ਉਹਨੂੰ ਇੱਕ ਸਵਾਲ ਕੀਤਾ ਲੜਕੀ ਨੂੰ ਕਿ ਬੇਟਾ ਤੇਰੀ ਗੱਲ ਉਸ ਨਾਲ ਵਿਆਹ ਤੋਂ ਪਹਿਲੇ ਸੀਗੀ ਬਾਅਦ 'ਚ? ਉਸ ਦੇ ਵਿੱਚ ਉਹਨੇ ਲਾਈਵ ਭਾਰਤ ਦੀ ਇੰਟਰਵਿਊ ਦੇ ਦੌਰਾਨ ਹੀ ਇਹ ਦੱਸਿਆ ਕਿ ਮੇਰੀ ਗੱਲਬਾਤ ਲੜਕੇ ਨਾਲ ਵਿਆਹ ਤੋਂ ਬਾਅਦ ਹੈ।
ਵਿਆਹ ਤੋਂ ਬਾਅਦ ਦੀਆਂ ਫੋਟੋਆਂ ਵਿਆਹ ਤੋਂ ਬਾਅਦ ਦੀਆਂ ਨੇ। ਤੇ ਦੂਸਰੀ ਗੱਲ, ਉਸ ਦੇ ਸਾਰੇ ਪਰਿਵਾਰ ਦੇ ਉੱਤੇ ਲੜਕੇ ਦੀ ਮਾਤਾ ਵੱਲੋਂ ਇੱਕ ਕੰਪਲੇਂਟ ਜਿਹੜੀ ਆ ਦਿੱਤੀ ਗਈ ਆ, ਜੋ ਕਿ ਤਫਤੀਸ਼ ਦੇ ਅਧੀਨ ਚੱਲ ਰਹੀ ਹੈ ਇਸ ਵਕਤ, ਜਿਸ ਦੇ ਵਿੱਚ ਉਹਨੇ ਸਾਫ਼ ਕਿਹਾ। ਇੱਕ ਤੁਹਾਨੂੰ ਮੈਂ ਇੱਥੇ ਇੱਕ ਆਡੀਓ ਵੀ ਤੁਹਾਨੂੰ ਸੁਣਾਉਣੀ ਚਾਹਾਂਗਾ।
ਮਹਾਰਾਜ, ਮੈਟਰ ਹੈਗਾ ਕੀ ਇਹਨਾਂ ਦਾ ਵੀ ਇਹ?
ਮੈਟਰ ਗੱਲ ਇਸ ਤਰ੍ਹਾਂ ਸੀ ਜੀ, ਮੈਟਰ ਇਹ ਸੀ ਕਿ ਲੜਕੇ ਲੜਕੇ ਦੀ ਜਿਹੜੀ ਸਹਿਮਤੀ ਸੀ ਨਾਲ ਇਹ ਵੀਡੀਓ ਬਣੀਆਂ ਨੇ, ਉਹਦੀ ਸਹਿਮਤੀ ਦੇ ਨਾਲ ਹੀ ਸਾਰਾ ਕੰਮ ਚੱਲਦਾ ਰਿਹਾ। ਜਦੋਂ ਪੈਸੇ ਲੜਕੇ ਵੱਲੋਂ ਕਾਫੀ ਪੈਸੇ ਜਿਹੜੇ ਆ ਲੜਕੀ ਨੂੰ ਦਿੱਤੇ ਗਏ, ਜਦੋਂ ਪੈਸੇ ਵਾਪਸ ਕਰਨ ਦੀ ਮੰਗ ਕੀਤੀ ਗਈ, ਉਸ ਦਾ ਸਾਡੇ ਕੋਲ ਸਬੂਤ ਹੈ। ਲੜਕੀ ਦੀ ਸੱਸ ਨੇ ਖੁਦ ਉਹਨੂੰ ਆਪਣੀ ਕਾਲ ਦੇ ਦਰ- ਦੌਰਾਨ ਕਿਹਾ ਕਿ ਤੂੰ ਗੱਡੀ ਥੱਲੇ ਆਣ ਕੇ ਮਰ ਜਾ, ਤੇਰੇ ਮਾਰ ਮਾਰ ਛਿੱਤਰ ਤੇਰਾ ਮੜ ਖੇਡ ਦਾਂਗੇ, ਇੱਥੇ ਵੜੀ ਨਾ ਪੈਸੇ ਲੈਣ। ਲੜਕੀ ਖੁਦ ਨਾਲ ਗੱਲ ਕਰ ਰਹੀ ਆ। ਤੁਸੀਂ ਆਪ ਦੱਸੋ, ਜਿਸ ਦੀ ਸੱਸ ਨੂੰਹ ਦੇ ਸਾਹਮਣੇ ਆਪਣੇ ਉਸ ਬॉयਫ੍ਰੈਂਡ ਨਾਲ ਗੱਲ ਕਰੇ, ਉਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ ਹੂੰ ਪਰ ਮਹਾਰਾਜ ਜੀ, ਉਹ ਉਹਨਾਂ ਦਾ ਇਲਜ਼ਾਮ ਹੈ ਕਿ ਤੁਹਾਡੇ ਵੱਲੋਂ ਉਹਦੀ ਹਮਾਇਤ ਕੀਤੀ ਜਾਂਦੀ ਹੈ, ਉਹਨੂੰ ਜਾਣਬੁੱਝ ਕੇ ਉਹਨੂੰ ਅਰੈਸਟ ਨਹੀਂ ਹੁੰਦੀ ਪਈ ਤੇ ਅਹ, ਪੁਲਿਸ ਪ੍ਰਸ਼ਾਸਨ ਤੁਹਾਡੇ ਹ- ਅਧੀਨ ਚੱਲ ਰਿਹਾ।
ਅਸੀਂ ਜਿਸ ਸਮਾਜ ਦੀ ਗੱਲ ਕਰਦੇ ਹਾਂ, ਗੱਲ ਇਸ ਤਰ੍ਹਾਂ ਹੀ, ਅਸੀਂ ਕਿਸੇ ਨੂੰ ਬਲੈਕਮੇਲ ਨਹੀਂ ਹੋਣ ਦੇਣਾ। ਬੇਸ਼ੱਕ ਸਾਡੇ ਤੇ ਜਿੰਨੇ ਮਰਜ਼ੀ ਇਲਜ਼ਾਮ ਲਾਏ ਜਾਣ, ਲੜਕੇ ਉੱਤੇ ਮੁਕੱਦਮਾ ਦਰਜ ਹੈ, ਜੋ ਉਸ ਨੂੰ ਬਣਦੇ ਉਹਨੇ ਇੱਕ ਜੁਰਮ ਕੀਤਾ, ਉਸ ਨੂੰ ਸਜ਼ਾ ਮਿਲੇਗੀ, ਜ਼ਰੂਰ ਮਿਲੇਗੀ। ਅਸੀਂ ਮਾਣਯੋਗ ਅਦਾਲਤਾਂ ਦਾ, ਮਾਣਯੋਗ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਸਤਿਕਾਰ ਸਤਿਕਾਰ ਕਰਦੇ ਹਾਂ, ਤਹਿ ਦਿਲ ਤੋਂ ਨਾਲ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਮਾਮਲੇ ਨੂੰ ਜਿਹੜਾ ਪੂਰੀ ਗੰਭੀਰਤਾ ਨਾਲ ਲੈ ਰਹੇ ਨੇ। ਪਰ ਜੇਕਰ ਕੋਈ ਕਵੇ ਕਿ ਅਸੀਂ ਦਬਾਅ ਹੇਠ, ਜਿਸ ਤਰ੍ਹਾਂ ਇਹਨਾਂ ਨੇ ਦਬਾਅ ਹੇਠ ਔਰ 'ਤੇ ਤਿੰਨ ਸੌ ਨੌ ਲਗਾ ਲਈ ਹੈ, ਤਾਂ ਦਬਾਅ ਹੇਠ ਉਹਨਾਂ ਕੋਲ ਪੈਸੇ ਮੰਗ ਲਾਂਗੇ ਜਾਂ ਪੈਸੇ ਠੱਗ ਲਾਂਗੇ, ਪੈਸੇ ਨਹੀਂ ਅਸੀਂ ਠੱਗਣ ਦੇਣੇ।
ਪੈਸੇ ਮੰਗਣ ਦੀ ਉਹਨਾਂ ਨੇ ਡਿਮਾਂਡ ਕੀਤੀ?
ਹਾਂਜੀ, ਸਾਨੂੰ ਕਾਫੀ ਉਹਦੇ ਪਰਿਵਾਰ ਨੂੰ ਫੋਨ ਆ ਰਹੇ ਨੇ, ਕਾਫੀ ਲੋਕ ਉਹਨਾਂ ਨੂੰ ਇਹਨਾਂ ਦੇ ਖੁਦ ਰਿਸ਼ਤੇਦਾਰ ਫੋਨ ਕਰ ਕਰ ਕਹਿ ਰਹੇ ਨੇ ਕਿ ਉਹ ਤੁਹਾਡਾ ਭਰਾ ਕੇ ਰਾਜੀਨਾਮਾ ਕਰੇ।
ਕੋਈ ਪ੍ਰੂਫ ਕੋਈ ਪ੍ਰੂਫ ਹੈ?
ਉਹਨਾਂ ਕੋਲ ਹੈਗੇ, ਸੁਵਿੰਦਰ ਕੌਰ ਕੋਲ ਹੈਗੇ ਪ੍ਰੂਫ ਇਸ ਸੰਬੰਧ।
ਕਿੰਨੇ ਪੈਸੇ ਦੀ ਡਿਮਾਂਡ ਸੀ?
ਉਹ ਉਹਨਾਂ ਨੂੰ ਪਤਾ ਹੀ ਹੈ ਜਿੰਨੇ ਮੰਗ ਰਹੇ ਨੇ।
ਠੀਕ।